ਜੀ ਅਰਜਨ ਨੂਵੋ ਮਹਿੰਦਰਾ 605 DI, 605 DI ਹੈ ਇਹ ਬਈ। ਟਾਇਰ ਹੈਗੇ ਆ ਬਿਲਕੁਲ ਨਵੇਂ MRF ਦੇ 16 ਵਾਲੇ, ਪਲੱਸ ਵੀ ਖੜਾ, ਮਾਰਕਾ ਵੀ ਖੜਾ ਟਰੈਕਟਰ ਤੇ। ਪਾਵਰ ਸਟੀਅਰਿੰਗ ਆ, ਫਰੰਟ ਵਾਲੇ ਟਾਇਰ ਵੀ ਨਵੇਂ ਆ MRF ਦੇ। 15 ਮਾਡਲ, 5,90,000 ਰੁਪਏ ਡਿਮਾਂਡ ਆ, ਪੰਜਾਬ। ਅੱਗੇ ਜੌਂਡੀਅਰ ਆ ਗਿਆ ਜੀ, 5050 E, colour Swift B3, radial tyre back ਵਾਲੇ। ਸਾਹਮਣੇ ਆ ਗਿਆ ਜੀ ਕਰਤਾਰ 4x4 globe track, globe track ਆ ਗਿਆ ਜੀ, PTO 540, ਇਹ 540 E। ਇਹ ਆ ਗਿਆ ਜੀ 5937, 5937 4x4 Kartar ਵਾਲਿਆਂ ਦਾ, 23 ਮਾਡਲ ਆ। ਇਹ ਆ ਗਿਆ ਜੀ, 9,30,000 ਰੁਪਏ ਡਿਮਾਂਡ ਆ ਟਰੈਕਟਰ ਦੀ। ਘੱਟ ਚੱਲਿਆ ਹੋਇਆ ਟਰੈਕਟਰ ਇਹ। ਤੋ ਮੋਗੇ ਪਹੁੰਚ ਚੁੱਕੇ ਹਾਂ ਜੀ Karnail Tractor Sale Purchase ਦੇ। ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟੌਪ ਮਾਡਲ ਟਰੈਕਟਰ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਟਾਰਟ ਕਰਦੇ ਹਾਂ ਜੀ। ਦੋਸਤੋ, ਜੌਂਡੀਅਰ ਆ ਗਏ ਜੀ, 5065 E colour Swift. Tractor ਦੇ ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲਬਾਤ ਕਰੀਏ ਜੀ, 16 ਵਾਲੇ ਟਾਇਰ ਆ, MRF ਦੇ 18 ਵਾਲੇ ਟਾਇਰ ਆ ਬਈ, 18 4 30 ਵਾਲੇ ਟਾਇਰ ਆ। ਜੌਂਡੀਅਰ 5065 E model ਹੈਗਾ ਜੀ 2017, ਪੰਜਾਬ ਨੰਬਰ ਆ। 6,75,000 ਰੁਪਏ ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਯੂ ਪਾਈਪ ਵਗੈਰਾ ਨਾਲ ਹੀ ਮਿਲੂਗੀ। ਸਾਹਮਣੇ ਆ ਗਿਆ ਜੀ ਅਰਜਨ ਨੂਵੋ ਮਹਿੰਦਰਾ 605 DI, 605 DI ਹੈ ਇਹ ਬਈ। ਟਾਇਰ ਹੈਗੇ ਆ ਬਿਲਕੁਲ ਨਵੇਂ MRF ਦੇ 16 ਵਾਲੇ, ਪਲੱਸ ਵੀ ਖੜਾ, ਮਾਰਕਾ ਵੀ ਖੜਾ ਟਰੈਕਟਰ ਤੇ। ਪਾਵਰ ਸਟੀਅਰਿੰਗ ਆ, ਫਰੰਟ ਵਾਲੇ ਟਾਇਰ ਵੀ ਨਵੇਂ ਆ MRF ਦੇ। 15 ਮਾਡਲ, 5,90,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ। ਸਾਹਮਣੇ ਆ ਗਿਆ ਜੀ ਕਰਤਾਰ 4x4 globe track, globe track ਆ ਗਿਆ ਜੀ, PTO 540, ਇਹ 540 E। ਇਹ ਆ ਗਿਆ ਜੀ 5937, 5937 4x4 Kartar ਵਾਲਿਆਂ ਦਾ। ਟਾਇਰ ਤਾਂ ਪਿਆ ਟਰੈਕਟਰ ਦੇ 95 ਪੈਸੇ ਦੇ ਲਗਭਗ, 24 ਸਪੀਡ, ਫਾਈਬਰ ਵਾਲੀ ਹੁੱਡ ਲੱਗੀ ਹੈ ਟਰੈਕਟਰ ਤੇ। ਤੇ ਅੱਗੇ ਵੇਟ ਬੂਟ ਵੀ ਲੱਗਿਆ ਪਿਆ ਟਰੈਕਟਰ ਤੇ ਬਈ। 23 ਮਾਡਲ ਆ। ਇਹ ਹੈਗਾ ਜੀ, 9,30,000 ਰੁਪਏ ਡਿਮਾਂਡ ਆ ਟਰੈਕਟਰ ਦੀ। ਘੱਟ ਚੱਲਿਆ ਪਿਆ ਟਰੈਕਟਰ ਇਹ। ਅੱਗੇ ਜੌਂਡੀਅਰ ਆ ਗਿਆ ਜੀ, 5050 E colour Swift B3, radial tyre back ਵਾਲੇ, ਨਵੇਂ ਟਾਇਰ ਆ ਬਈ, ਦੇਖ ਸਕਦੇ ਹੋ। ਫਾਈਬਰ ਵਾਲੀ ਹੁੱਡ ਆ, ਕੰਪਨੀ ਫਿਟਡ, ਫਰੰਟ ਵਾਲੇ ਵੀ ਨਵੇਂ ਟਾਇਰ ਆ। 15 ਮਾਡਲ, 5,10,000 ਡਿਮਾਂਡ, ਪੰਜਾਬ ਦਾ ਨੰਬਰ।
ਸਾਹਮਣੇ 5410 ਜੌਂਡੀਅਰ ਆ ਗਿਆ ਜੀ, ਕਾਲੇ ਢਿੱਡ ਵਾਲਾ, ਕਾਲੀ ਬਾਡੀ ਵਾਲਾ। ਬਿਲਕੁਲ ਨਵੇਂ ਟਾਇਰ ਆ BKT ਦੇ ਫਰੰਟ ਵਾਲੇ ਬਈ, ਮਹਿੰਗੇ ਵਾਲੇ ਟਾਇਰ ਆ। ਬੈਕ ਵਾਲੇ MRF ਦੇ ਆ ਬਈ ਟਾਇਰ, ਦੇਖ ਸਕਦੇ ਹੋ, ਬਿਲਕੁਲ ਨਵੇਂ 18 ਵਾਲੇ ਬੈਕ ਵਾਲੇ ਟਾਇਰ ਆ। ਜੂ ਜੂ ਲੱਗੀ ਵੀ ਆ। ਟਰਬੋ ਵਾਲਾ ਟਰੈਕਟਰ ਆ, ਕਾਲੇ ਢਿੱਡ ਵਾਲਾ, ਪਾਵਰ ਸਟੀਅਰਿੰਗ, 10 ਮਾਡਲ, 7,20,000 ਰੁਪਏ ਡਿਮਾਂਡ ਆ, 15-15 ਹਜ਼ਾਰ ਦਾ ਡਿਸਕਾਊਂਟ ਹੋ ਜੂ, ਪੰਜਾਬ ਨੰਬਰ ਆ। ਅਰਜਨ ਆ ਗਿਆ ਡੀਲਕਸ ਮਾਡਲ ਚ, ਡਿਜੀ ਸੈਂਸ ਵਾਲਾ, 605 DI I, 605 DI I। MRF ਦੇ ਟਾਇਰ ਨਵੇਂ ਆ 16 ਵਾਲੇ, ਫਰੰਟ ਵਾਲੇ ਵੀ MRF ਦੇ ਨਵੇਂ ਟਾਇਰ ਆ। ਪਾਵਰ ਸਟੀਅਰਿੰਗ, ਪੰਜਾਬ ਨੰਬਰ ਆ, PB 13, Sangrur ਦਾ ਨੰਬਰ ਆ ਟਰੈਕਟਰ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। 19 ਮਾਡਲ, 6,40,000 ਡਿਮਾਂਡ ਆ। ਸਾਹਮਣੇ ਸਵਰਾਜ 963 ਆ ਗਿਆ ਜੀ, 3 ਸਪੀਡ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਵਰਧਨ ਦੇ ਟਾਇਰ ਆ ਬਈ, ਮਹਿੰਗੇ ਵਾਲੇ ਸੀਏਟ ਦੇ, ਸੀਏਟ ਦੇ ਟਾਇਰ ਆ ਜੀ 16 ਵਾਲੇ। 3 ਸਪੀਡ, 5 ਸਟਾਰ, ਫਰੰਟ ਵਾਲੇ ਟਾਇਰ ਪਏ ਆ ਜੀ 90 ਪੈਸੇ ਲਗਭਗ। 10, ਇਹ ਹੈਗਾ ਜੀ 18 ਮਾਡਲ, 18 ਮਾਡਲ, ਪੰਜਾਬ ਨੰਬਰ, 6,35,000 ਰੁਪਏ ਡਿਮਾਂਡ ਆ। ਫਾਈਬਰ ਵਾਲੀ ਹੁੱਡ ਤੁਹਾਨੂੰ ਲੱਗੀ ਲਗਾਈ ਨਾਲ ਮਿਲੂ ਟਰੈਕਟਰ ਦੇ ਬਈ। ਬਾਕੀ ਡਿਸਕਾਊਂਟ ਸਾਰਿਆਂ 'ਚ ਹੋ ਜੂ 15-15 ਹਜ਼ਾਰ ਦਾ। ਸਾਹਮਣੇ ਮੈਸੀ ਆ ਗਿਆ, ਬਾਕੀ ਮੌਕੇ ਤੇ ਵੱਧ ਵੀ ਹੋ ਜੂ ਬਈ। ਮੈਸੀ 9500 ਆ ਗਿਆ ਜੀ, 4 ਸਪੀਡ, ਪੰਜਾਬ ਨੰਬਰ, ਫਰੰਟ ਵਾਲੇ ਟਾਇਰ 90 ਪੈਸੇ, ਬੈਕ ਵਾਲੇ ਵੀ 90 ਪੈਸੇ, ਵੇਟ ਬੂਟ ਲੱਗੇ ਹੋਏ ਆ। ਸਮਾਰਟ ਸੀਰੀਜ਼ ਚ ਆ ਗਿਆ, 21 ਮਾਡਲ ਆ, 7,20,000 ਡਿਮਾਂਡ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ, ਡਿਸਕਾਊਂਟ ਮੌਕੇ ਤੇ ਹੋ ਜੂ। ਸਾਹਮਣੇ ਜੌਂਡੀਅਰ ਆ ਗਿਆ ਜੀ 5039D, ਇਹਦੇ ਬਾਰੇ ਕਰਦੇ ਆ ਗੱਲਬਾਤ ਜੀ। 19 ਮਾਡਲ, ਪੰਜਾਬ ਨੰਬਰ, ਫਰੰਟ ਵਾਲੇ ਨਵੇਂ ਟਾਇਰ ਆ ਗੁੱਡੀਅਰ ਦੇ, ਪਾਵਰ ਸਟੀਅਰਿੰਗ ਆ, ਬੈਕ ਵਾਲੇ 13 ਦੇ ਨਵੇਂ ਟਾਇਰ ਆ ਜੌਂਡੀਅਰ ਦੇ, ਪਾਵਰ ਪ੍ਰੋ ਚ ਆ ਗਿਆ ਜੀ ਇਹ। ਇਹ ਆ ਗਿਆ 19 ਮਾਡਲ, 4,65,000 ਡਿਮਾਂਡ ਆ। ਸਾਹਮਣੇ ਫਾਰਮ ਟਰੈਕ 60 ਆ ਗਿਆ ਸੁਪਰ ਮੈਕਸ, ਬਿਲਕੁਲ ਨਵਾਂ ਟਰੈਕਟਰ ਆ, ਦੇਖ ਸਕਦੇ ਹੋ ਕੰਡੀਸ਼ਨ ਆ, ਚਿੱਟੇ ਚਿੱਟੇ ਦੁੱਧ ਵਰਗੇ ਮਗਰਾਟ ਰਿਮ। ਟਾਇਰਾਂ ਦੀ ਜੇ ਗੱਲਬਾਤ ਕਰੀਏ, ਗੁੱਡੀਅਰ ਦੇ ਟਾਇਰ ਆ ਬਈ, 14 ਦੇ ਟਾਇਰਾਂ 'ਚ ਆ, ਨਵਾਂ ਨਕੋਰ ਟਰੈਕਟਰ ਆ, ਅਪੋਲੋ ਖੜਾ ਵੀ ਫਰੰਟ ਵਾਲਿਆਂ ਤੇ ਵੀ। ਇਹ 60 ਵਾਲਾ ਆ ਗਿਆ ਕਲਾਸਿਕ ਵਾਲਾ, 23 ਮਾਡਲ, 7,20,000 ਰੁਪਏ ਡਿਮਾਂਡ ਆ, ਪੰਜਾਬ ਦਾ ਨੰਬਰ ਆ। ਸਾਹਮਣੇ ਆ ਗਏ 4x4 world track Sonalika 90 RX, Punjab number, wait boot ਵੀ ਲੱਗਿਆ ਟਰੈਕਟਰ ਤੇ, ਦੇਖ ਸਕਦੇ ਹੋ। ਟਾਇਰ ਤਾਂ ਬਿਲਕੁਲ ਨਵੇਂ ਆ, ਨਾਲ ਦੇ ਟਾਇਰ, MRF ਦਾ ਚੌਕੜਾ ਬਈ, ਘੱਟ ਚੱਲਿਆ, ਸਿਕੰਦਰ ਮਾਡਲ, ਹੈਵੀ ਡਿਊਟੀ ਮਾਈਲੇਜ, ਫਾਈਬਰ ਵਾਲੀ ਹੁੱਡ ਲੱਗੀ ਮਿਲੂ ਤੁਹਾਨੂੰ ਕੰਪਨੀ ਫਿਟਡ।
13 ਮਾਡਲ ਆ, ਡਿਮਾਂਡ ਹੈਗੀ ਹੈ ਜੀ। ਟਾਇਰ ਦੁਬਾਰੇ ਦੇ ਆ ਬਈ। 13 ਮਾਡਲ ਆ, 7,95,000 ਡਿਮਾਂਡ ਆ। ਸਾਹਮਣੇ ਨੂਵੋ ਆ ਗਿਆ ਜੀ, ਮਹਿੰਦਰਾ 655 DI, Digi sensor changer ਵਾਲਾ, 4x4, 655 DI। ਟਾਇਰਾਂ ਦੀ ਜੇ ਗੱਲਬਾਤ ਕਰੀਏ ਤਾਂ ਨਵਾਂ ਹੀ ਪਿਆ ਟਾਇਰ ਬਈ। ਫਰੰਟ ਸਾਈਡ ਤੇ ਵੇਟ ਵੀ ਲੱਗੇ ਮਿਲਣਗੇ। 22 ਮਾਡਲ, PB 29 ਮੋਗੇ ਦਾ ਨੰਬਰ ਆ। 10 ਲੱਖ 40 ਹਜ਼ਾਰ ਡਿਮਾਂਡ ਆ। ਫਾਈਬਰ ਵਾਲੀ ਹੁੱਡ ਤੁਹਾਨੂੰ ਲੱਗੀ ਮਿਲੂ ਟਰੈਕਟਰ ਤੇ। ਸਾਹਮਣੇ ਕੁਬੋਟਾ ਆ ਗਿਆ ਜੀ, 17 ਮਾਡਲ, 4,95,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ। ਟਾਇਰ ਪਏ ਆ ਫਰੰਟ ਵਾਲੇ ਜੀ 70 75 ਪੈਸੇ, ਬੈਕ ਵਾਲੇ ਵੀ 70 75 ਪੈਸੇ। 4,95,000 ਡਿਮਾਂਡ ਆ। ਸਾਹਮਣੇ ਆ ਗਿਆ ਜੀ ਮਹਿੰਦਰਾ ਨੂਵੋ 755 DI 4x4, wait boot ਲੱਗੇ ਹੋਏ ਆ ਟਰੈਕਟਰ ਤੇ। PB 65 Mohali ਦਾ ਨੰਬਰ ਆ ਬਈ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਤੁਸੀਂ। 22 ਮਾਡਲ, 10 ਲੱਖ 70 ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਸਾਹਮਣੇ ਆ ਗਿਆ ਜੀ ਸਵਰਾਜ 735 FEE, FEE single star, 22 model, 4,60,000 demand ਆ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ ਬਈ। ਸਕਰੀਨ ਤੇ ਨੰਬਰ ਚੱਲ ਰਿਹਾ। ਸਾਰੇ ਪੁਰਾਣੇ ਟਰੈਕਟਰਾਂ ਨਾਲ ਬਈ ਟਰੈਕਟਰ ਕੱਟਿਆ ਜਾਊ। ਜੇ ਤੁਸੀਂ ਪੁਰਾਣਾ ਟਰੈਕਟਰ ਕਟਾਉਣਾ ਹੈਗਾ, ਟਰੈਕਟਰ ਤੁਹਾਡਾ ਕੱਟਿਆ ਜਾਊਗਾ। ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ ਤੇ ਕੋਈ ਵੀ ਟਰੈਕਟਰ ਖਰੀਦਣਾ, ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।